Guys, welcome back to our channel Jai Shankar. Hope ਤੁਸੀਂ ਵਧੀਆ ਹੋ, ਮੈਂ ਵੀ ਵਧੀਆ। ਤੇ ਅੱਜ ਜਿਹੜਾ ਆਪਣਾ ਗਰਾਊਂਡ ਦਾ ਕੰਮ ਜਿਹੜਾ ਵਾ ਉਹ ਕਾਫੀ ਹੱਦ ਤੱਕ ਹੋ ਗਿਆ ਵਾ, ਠੀਕ ਹੈ। ਜਿਹੜੀ ਕਿ ਮਤਲਬ ਮਿੱਟੀ ਵੀ ਥੋੜ੍ਹੀ ਬਹੁਤੀ ਪੈ ਗਈ ਹੈ ਤੇ ਆਪਣੀ ਰੂੜੀ ਵੀ ਪੈ ਗਈ ਹੈ। ਆਹ ਦੇਖੋ ਜੀ, ਉਹ ਦੇਖੋ ਆਪਣਾ ਕੰਮ ਹੋ ਰਿਹਾ ਵਾ, ਕਿੰਨਾ ਕੰਮ ਚੜ੍ਹ ਗਿਆ। ਆਹ ਦੇਖੋ ਆਪਣੀ ਮਸ਼ੀਨ, ਇਹਦੇ ਵਿੱਚ ਸਾਰੀ ਹੁਣ ਕੱਲ੍ਹ ਕੱਲ੍ਹ ਤੋਂ ਪਈ, ਕੱਲ੍ਹ ਪਰਸੋਂ ਤੋਂ ਪਈ ਗਈ, ਬਸ ਇੰਨੀ ਕੁ ਰਹਿ ਗਈ ਹੈ ਰੂੜੀ ਪੈਣ ਵਾਲੀ। ਇਹ ਆਪਣੀ ਰੂੜੀ ਵਾਸਤੇ ਇੱਟਾਂ, ਠੀਕ ਹੈ। ਤੇ ਬਾਅਦ ਚੋਂ ਆਪਣਾ ਲੈਵਲ ਕਰਕੇ ਆਪਾਂ ਇਹਨੂੰ, ਠੀਕ ਹੈ ਜੀ, ਰੂੜੀ ਜਦੋਂ ਕੁੱਟੀ ਜਾਣੀ ਤੇ ਨਾਲ ਨਾਲ ਹੀ ਇਹਦੇ ਉੱਤੇ ਸਾਰਾ ਸੀਮੈਂਟ ਪਾ ਦੇਣਾ, ਜਿਹੜਾ ਕਿ ਪੱਕਾ ਫਰਸ਼ ਪੈ ਜਾਣਾ। ਤੇ ਵਿੱਚ ਹੀ ਆਪਾਂ ਨਾਲ ਹੀ ਪੋਲ ਕੱਢ ਦੇਣੇ ਆ, ਜਿਹਦੇ ਵਿੱਚ ਕੀ ਕਹਿੰਦੇ ਆਪਣੇ ਆਪਣੀ ਨਾਲ ਹੀ ਬੈਡਮਿੰਟਨ ਦੀ ਗਰਾਊਂਡ ਬਣ ਜਾਣੀ ਆ। ਤੇ ਬਹੁਤ ਥੋੜ੍ਹਾ ਟਾਈਮ, ਮਤਲਬ ਪੰਜ ਪੰਜ ਕੁ ਦਿਨਾਂ ਦਾ ਟਾਈਮ ਆ ਹੋਰ ਕਿ ਆਪਣੀ ਗਰਾਊਂਡ ਜਿਹੜੀ ਬਣ ਕੇ ਤਿਆਰ ਹੋ ਜਾਣੀ ਆ। ਤੇ ਆਪਣੇ ਭੋਲੇ ਬਾਬਾ ਦੇਖੋ ਕਿੰਨੇ ਸੋਹਣੇ ਲੱਗ ਰਹੇ ਅੱਜ ਆਪਣੇ ਭੋਲੇ ਬਾਬਾ। ਦੇਖੋ, ਕਰੋ ਦਰਸ਼ਨ ਜੈ ਸ਼ੰਕਰ ਆਪਣੇ ਭੋਲੇ ਬਾਬਾ ਦੇ। ਮੈਂ ਚੱਲਾ ਸੀਗਾ ਹੁਣ ਕੰਮ ਤੇ, ਰੋਟੀ ਖਾਣ ਆਇਆ ਸੀਗਾ, ਅੱਜ ਕੰਮ ਜ਼ਿਆਦਾ ਹੀ ਸੀਗਾ। ਤੇ ਕੋਈ ਨਹੀਂ, ਬਾਕੀ ਵਲੌਗ ਕਿੱਦਾਂ ਲੱਗਾ ਜ਼ਰੂਰ ਦੱਸਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਜਿਹੜੀ ਆਪਣੇ ਅਕਾਊਂਟ ਦੀ ਰੀਚ ਆ ਥੋੜ੍ਹੀ ਜਿਹੀ ਘੱਟ ਗਈ ਆ, ਉਹ ਥੋੜ੍ਹੇ ਜਿਹਾ ਟਾਈਮ ਨਹੀਂ ਲੱਗਦਾ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਵਲੌਗ ਬਣਾਉਣ 'ਚ ਵੀ ਥੋੜ੍ਹਾ ਜਿਹਾ ਦਿੱਕਤ ਆ ਰਹੀ ਆ। ਪਰ ਇੱਕ ਵਾਰੀ ਹੁਣ ਥੋੜ੍ਹਾ ਜਿਹਾ ਸਮਾਂ ਵਾ ਉਹ ਨਿਕਲ ਜਾਵੇ ਤੇ ਫਿਰ ਆਪਾਂ ਰੈਗੂਲਰ ਹੀ ਆਪਣੇ ਜਿਹੜੇ ਵਲੌਗ ਆਉਣਗੇ, ਨਹੀਂ ਤਾਂ ਇੱਕ ਇੱਕ ਦਿਨ ਛੱਡ ਕੇ ਆਪਣਾ ਵਲੌਗ ਆਉਂਦਾ ਹੀ ਆ। ਹਾਂਜੀ ਦੋਸਤੋ, ਮੈਂ ਆ ਗਿਆ ਸੀ ਆਪਣੇ ਦੂਸਰੇ ਘਰੇ ਤੇ ਉੱਪਰ ਜਾਂਦੇ ਆ, ਹੁਣ ਮਿਲਦੇ ਓਰੀਓ ਨੂੰ। ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਮਿਲਦੇ ਆਪਾਂ ਆਪਣੇ ਮਨੀਸ਼ ਭਾਈ ਨੂੰ। ਭਾਈ ਨੂੰ ਚਾਚਾ ਜੀ ਪੂਰੇ ਸ਼ਾਹ ਕੋਟੀ।
ਆਹੋ, ਉਹ ਤਾਂ ਮੈਨੂੰ ਪਤਾ।
ਅੱਛਾ ਲਓ ਜੀ ਬਾਈ ਜੀ, ਆਪਾਂ ਇੱਧਰ ਆ ਗਏ। ਆਹ ਦੇਖੋ ਖੇਡ ਰਿਹਾ ਇਹ, ਆਹ ਦੇਖਿਓ, ਦੇਖੋ ਠੀਕ ਹੈ।
E E E E E E.
ਉੱਪਰ ਹੀ ਚੜ ਗਿਆ ਓਏ ਉਹਦੇ।
ਓਯੋ।
ਤੂੰ ਨਾ ਕਰੀ, ਮੈਂ ਆਪ ਹੀ ਆਪਣੇ। ਬਾਈ ਜੀ ਇਹ ਕਦੀ ਕਦੀ ਏਦਾਂ ਸ਼ਰਾਰਤਾਂ ਕਰਦਾ ਹੁੰਦਾ। ਤੇ ਆਹ ਦੇਖੋ ਮੋਟੀ ਸਾਡੀ, ਦੇਖੋ ਮੂੰਹ ਰੰਗ ਦੇਖੋ ਕਿੰਨਾ ਕਾਲਾ ਹੋ ਗਿਆ। ਤੇ ਬਾਕੀ ਦੇਖਦੇ ਆ, ਕ੍ਰਿਕਟਾਂ ਚੱਲ ਰਹੀਆਂ। ਕਿਹੜੀ ਕ੍ਰਿਕਟ ਚੱਲ ਰਹੀ ਹੈ?
Real cricket.
ਉਹ ਰੀਅਲ ਅਸਲੀ ਵਾਲੀ ਕ੍ਰਿਕਟ। ਛੱਕੇ ਐ ਵੀ ਨਹੀਂ ਐ ਜੀ, ਨਹੀਂ ਐ, ਇਹਦੇ ਛੱਕੇ ਦੇੜੀ ਜਾ ਰਿਹਾ ਵਾ। ਤੇ ਆਹ ਦੇਖੋ, ਆਹ ਨਹੀਂ ਐ, ਇਹਦਾ ਨਹੀਂ ਐ, ਇਹਦਾ ਹੀ ਦੇੜੀ ਜਾ ਰਿਹਾ ਵਾ। ਹਾਏ ਆ ਗਿਆ ਫਿਰ। ਤੇ ਬਾਈ ਜੀ ਹੁਣ ਇਹ ਖੇਲਣ ਲੱਗੇ, ਬਾਈ ਜੀ ਇਹ ਖੇਲਣ ਲੱਗੇ ਆਪਣੇ ਲੱਗਣ ਮੈਂ ਚਾਹੀ। ਉਹ ਉਹ ਪੂਰੀ ਗੱਲਬਾਤ। ਉਹ ਲੈ, ਉਹ ਲੈ, ਓਏ ਹੋਏ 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 ਓਏ ਹੋਏ, ਉਹ ਲੈ। ਤੇ ਬਾਈ ਜੀ ਹੁਣ ਇਹ ਖੇਡ ਰਹੇ ਆ ਲੁਕਣ ਮਚਾਈ, ਹਾਈਡ ਐਂਡ ਸੀਕ। ਉਹ ਚੈੱਕ ਕਰ, ਉਹ ਲੈ ਕਿੱਥੇ ਕਿੱਥੇ ਲੁਕ ਰਹੇ ਆ ਇਹਨਾਂ ਦਾ ਹੀ ਨਹੀਂ ਪਤਾ। ਲੈ ਲੈ, ਉਹ ਆ ਗਿਆ ਵਾ। ਆਵਾਜ਼ਾਂ ਆ ਰਹੀਆਂ, ਓਏ ਆਵਾਜ਼ਾਂ ਆ ਰਹੀਆਂ, ਆ ਗਿਆ। ਤੇ ਬਾਈ ਜੀ, ਤੇ ਬਾਈ ਜੀ ਮਾਧਵ ਸਿਰ ਵਾਰੀ ਹੈ ਇਹ ਆਪਣੇ ਪੂਜਾ ਹੋਣ ਲਈ। ਲੈ ਲਓ ਇਹ ਆਪਣੇ ਮੰਦਰ ਦੇ ਵੀ ਪਰਦੇ ਲੱਗ ਕੇ ਗਏ ਆ। ਉਹ ਲੈ ਮਾਧਵ, ਆ ਲੈ, ਹਾਏ ਪਹਿਲੀ ਵਾਟੀ, ਹਾਏ
ਉਹ ਕੋਈ ਨਾ, ਇੱਧਰ ਵਾਲੇ ਕੈਮਰਾ ਕੈਮਰਾ ਕਰੋ। ਕੋਈ ਨਹੀਂ ਗੱਲ।
ਆ ਲੈ।
ਰੁਦਰ ਗਿਆ, ਰੁਦਰ ਗਿਆ।
ਨਿਤਿਨ ਗਿਆ,
ਕੀ ਕਿਹਾ ਰੁਦਰ ਨੇ? ਰੁਦਰ ਗਿਆ ਇਹਨੇ ਵੀਡੀਓ।
ਨਿਤਿਨ ਗਿਆ।
ਨਿਤਿਨ ਤਾਂ ਤੁਸੀਂ ਆ।
ਤੂੰ ਤੇ ਤੂੰ ਕੀ ਆ?
ਮੈਂ, ਮੇਰਾ ਨਾਂ ਗੌਰਵ ਆ।
ਨਿਤਿਨ ਆ ਤੇਰਾ ਨਾਮ ਹੈ?
ਨਿਤਿਨ ਆ ਵਾ।
ਤੇਰਾ ਨਾਮ ਨਿਤਿਨ ਆ?
ਬੈੱਡ ਪਿੱਛੇ, ਬੈੱਡ ਪਿੱਛੇ।
ਤੇਰਾ ਨਾਮ ਨਿਤਿਨ ਵਾ।
ਉਹ ਮੇਰਾ ਨਾਂ ਗੌਰਵ ਆ। ਚੱਲ ਤੂੰ ਕਹਿੰਦਾ
ਆਹ
ਉਹ ਬਾਤ ਮੈਨੂੰ ਨੀ ਖੋਣਾ ਗਾਣਾ।
ਕੀ ਕਰਨਾ? ਗੌਰਵ ਚੱਲ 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 ਚੱਲ। ਦੇਖੀ ਤਰ੍ਹਾਂ ਹੁੰਦੀ ਸੀ ਹੁੰਦੀ ਹੈ।
ਮੇਰੀ ਘਰ ਆ।
ਇਧਰ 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 ਆਓ, ਇਧਰ ਆਓ।
ਓਏ ਖੜੀ ਸੁਣਨਾ।
ਤੁਹਾਨੂੰ ਪਤਾ ਨਹੀਂ ਲੱਗਦਾ, ਉਹ ਤੈਨੂੰ ਦੇਖਦਾ ਨਹੀਂ ਕੌਣ ਝਾਤੀਆਂ ਮਾਰਦਾ।
ਲੈ ਉਹਨੇ ਦਿਨ ਬਾਅਦ ਨਾ ਦੱਸ।
ਮੰਮੀ ਆ ਭਾਰੀ ਮੇਰੀ ਆ ਨਹੀਂ ਆ।
ਲੰਬ ਫੋਨ
ਹਾਏ ਕੀ ਆਏ ਨਹੀਂ ਆ
ਪਿੱਛੇ ਨੂੰ ਭੱਜਾ। ਤੈਨੂੰ ਕਿਹਾ ਵੀ ਮੇਰੇ ਕੋਲ ਰਹਿ,
ਬਾਤ
ਓਏ? ਇਹ ਬਹੁਤ ਤਿਆਰੀ ਦਿਖਾਉਂਦਾ ਸੀਗਾ।
ਇਕੱਠੇ ਲਾਵਾਂਗੇ।
ਹਾਂ
ਤੈਨੂੰ ਕਿਹਾ ਵੀ ਇਹਨੂੰ ਇਹਨੂੰ ਕਿਹਾ ਪਿੱਛੇ ਰਹਿ। ਉਧਰ ਹੈ ਨਹੀਂ ਕੋਈ। ਲੈ ਓਏ।
ਆ ਗਈ ਯਾਰ ਫਿਰ।
ਲੈ ਆ ਗਈ ਯਾਦ ਕੀ ਮੈਂ ਕੁਛ ਕਹਿਣਾ ਪਿਆ ਹੱਦ।
ਤੈਨੂੰ ਕਿਹਾ ਲੇਜ਼ਰ ਕਰਾਣੀ ਲੇਜ਼ਰ।
ਲੁੱਦੜ ਲੁੱਦੜ। ਮੈਂ ਕਿਹਾ ਓਏ, ਮੈਂ ਪੁੱਛਿਆ ਤੇਰਾ ਨਾਮ ਕੀ ਆ, ਕਹਿੰਦਾ ਲੁੱਦੜ। ਤੇਰਾ ਨਾਮ ਕੀ ਆ? ਹੈਂ?
ਨੂਡਲ।
ਇੱਧਰ ਦੇ ਟਿਕ ਕੇ ਬੋਲ ਫੇ।
ਨੂਡਲ ਨੂਡਲ।
ਹੈਂ? ਲੂਡਲ ਨੂਡਲ।
ਸੁਬਾ ਨਿਊਡਲ।
ਲੋ ਬਾਈ ਜੀ, ਸਾਡੇ ਨਾਲ ਕ੍ਰਿਸ਼ੀ, ਠੀਕ ਹੈ। ਆਪਾਂ ਆਏ ਸੀਗੇ ਬੇਕਰੀ ਤੇ। ਬੇਕਰੀ ਤੇ ਕੁਛ ਨਹੀਂ, ਇਹ ਕਹਿੰਦਾ ਸੀ ਮੈਨੂੰ ਭੁੱਖ ਲੱਗੀ ਪਈ ਹੈ, ਤਾਂ ਕਰਕੇ ਥੋੜਾ ਬਹੁਤਾ ਮੈਂ ਕਿਹਾ ਚੱਲ ਇਹਨੂੰ ਖਵਾ ਲਿਆਵਾਂ।
ਹੋਰ ਫੇਰ।
ਠੀਕ ਹੈ, ਤੇ ਬੜੇ ਦਿਨਾਂ ਬਾਅਦ।
ਹੋਰ ਯਾਰ, ਘੁੰਮਣ ਫਿਰਨ ਦੇ ਹੀ ਬਾਹਰ ਰਹੀਦਾ ਸੀ ਮੁੰਡਿਆਂ ਨਾਲ, ਕਦੀ ਇੱਧਰ ਚੱਲ ਜਾਓ, ਕਦੀ ਉੱਧਰ।
ਤੇ ਗਰਾਊਂਡ ਦਾ ਕਿੱਦਾਂ?
ਚੱਲੀ ਜਾਂਦਾ ਕੰਮ ਵਧੀਆ।
ਕਿ ਮੈਂ ਵੀ ਦਿਖਾਇਆ ਅੱਜ ਦੁਪਹਿਰੇ, ਮੈਂ ਗਰਾਊਂਡ ਦਾ ਕੰਮ, ਮੈਂ ਕਿਹਾ ਓਕੇ ਹੈ।
ਜੋਰਾਂ ਤੇ ਆ, ਨੋਕ ਤੇ ਹੀ ਆ ਕੰਮ, ਬਸ ਫਰਸ਼ ਰਹਿ ਗਿਆ ਕੱਲਾ।
ਹਾਂ, ਥੋੜਾ ਬਹੁਤ ਫਰਸ਼ ਰਹਿ ਗਿਆ। ਹਾਂ, ਨਹੀਂ ਉਹ ਕ- ਉਹ ਕ੍ਰਸ਼ਰ ਖਰਾਬ ਆ।
ਰੂੜੀ ਤੋਂ ਮਾਰ ਖਾਂਦੇ ਪਏ, ਹੋਰ ਕੋਈ ਨਹੀਂ। ਉਹ ਅੰਕਲ ਕਰੀ ਜਾਂਦਾ ਹੋਇਆ, ਕਹਿੰਦਾ ਜਨਰੇਟਰ ਲਾਓ ਉਹਨੂੰ। ਮੈਂ ਕਿਹਾ ਜਿੰਨੇ ਚ ਜਨਰੇਟਰ ਡੀਜ਼ਲ ਪਾਉਣਾ, ਉਹਨੇ ਚ ਸਾਡੇ ਅੱਧੇ ਸੀਮਟ ਦੇ ਬੋਰੇ ਆਏ ਨੇ ਆ। ਹਾਂ, ਵਾਲਾਂ ਦਾ ਲੁੱਕ ਬਦਲਦੀ, ਗੰਜੇ ਹੋ ਗਏ, ਜੈ ਕਰਾਤੀ ਉਹ।
ਨਹੀਂ, ਸੋਹਣਾ ਲੱਗਦਾ।
ਸਹੀ ਲੱਗਦਾ, ਮੈਂ ਆਪ ਹੀ ਛੋੜੇ ਕਰਾਤੇ।
ਸਹੀ ਹੈ, ਸਹੀ ਹੈ। ਚੱਲ ਬਾਕੀ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ ਆਪਾਂ।
ਲੋ ਵੀ ਮਿੱਤਰ, ਹੁਣ ਆਪਾਂ ਆ ਗਏ ਆ ਸਬਜ਼ੀ ਲੈ ਕੇ ਤੇ ਹੁਣ ਮਾੜਾ ਜਿਹਾ ਸ਼ਹਿਰ ਚ ਡੋਲ ਰਹੇ ਆ। ਅਸੀਂ ਸ਼ਹਿਰ ਚ ਡੋਲ ਰਹੇ ਆ ਤੇ ਆਹ ਦੇਖੋ, ਅਸੀਂ ਘੁੰਮਦੇ ਪਏ ਆ। ਆਹ ਸਕੂਟੀ ਆ।
ਸਹੀ ਹੈ। ਲੈ ਮੈਂ ਇੰਨੇ ਕਮਾ
ਜਾਨ ਲੈਣੀ ਆ ਨਹੀਂ, ਤੂੰ ਜਾਨ ਲੈਣੀ ਆ, ਦੱਸ ਕਰਾਂ ਕੀ ਬਾਤ ਕਰਦਾ ਯਾਰ ਇਹ।
ਆਹੋ, ਅੱਜ ਥੋੜਾ ਮੂਡ ਵੀ ਸੈੱਟ ਨਿਆ ਨਹੀਂ ਸੀ ਹਨਾ।
ਉਹ ਯਾਰ ਆਹ ਖਿਜ ਜੀ ਚੜੀ ਹੋਈ ਹੈ ਸ਼ਾਮ ਦੀ। ਆਹ ਦੇਖੋ ਕਿੰਨੀ ਸਹੀ ਪੇਂਟਿੰਗ ਬਣੀ ਆ, ਬਸ ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ ਇੱਥੇ, ਤਾਂ ਹੀ ਨਹੀਂ ਪੇਂਟਿੰਗ ਸ਼ੋ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਬਾਈ ਜੀ, ਆਪਾਂ ਸਬਜ਼ੀ ਸੁਬਜੀ ਲੈ ਆਂਦੇ ਸੀ
ਬੈਂਕ ਭਾਜੀ, ਬੈਂਕ ਆ ਜਾਓ, ਡਾਕਾ ਮਾਰੀ ਆਜੋ, ਜਿੰਨੇ ਆਣਾ ਡਾਕਾ ਮਾਰਦੇ ਆਜੋ ਆਜੋ ਆਜੋ। ਏਟੀਐਮ ਲੁੱਟਣਾ ਆਪਾਂ।
ਤੇ ਬਾਈ ਜੀ ਆਪਾਂ ਸਬਜ਼ੀ ਲੈ
ਆ ਵਹੀਂ ਦਾ ਰਸਤਾ ਆਜੋ, ਵਹੀਂ ਤੇ ਚੱਲੀ, ਆਜੋ ਆਜੋ ਆਜੋ, ਵਹੀਂ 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 ਆ ਤਾਂ ਆਪਣੇ ਮੰਡੀ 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 ਆ।
ਜੀ।
ਸੇਬ ਕੇਲੇ ਸੇਬ ਕੇਲੇ ਸੇਬ ਕੇਲੇ ਯਾਰ ਇਹ gym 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 gym
ਕਹਿੰਦੇ ਮੁੰਡੇ ਕਹਿੰਦੇ ਮੁੰਡੇ ਨੇ ਲੱਗ ਜਾਣਾ ਜਿਮ, ਮੁੰਡੇ ਨੇ ਲੱਗ ਜਾਣਾ ਜਿਮ ਜਿਮ।
ਕਾਇਮ ਹੋ ਗਿਆ ਸਰੀਰ ਹੁਣ ਕਿੱਥੋਂ ਹਾਰਦੇ, ਜਿਮ ਦੇ ਸ਼ਕੀਨ ਹੈਵੀ ਵੇਟ ਮਾਰਦੇ।
ਕਹਿੰਦੇ ਨਹੀਂ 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 ਨਹੀਂ, ਉਦਾਂ ਉਦਾਂ ਉਹ ਵੀਰਿਓ ਕਹਿੰਦਾ, ਮੁੰਡਾ ਕਹਿੰਦਾ ਜਿਮ ਲੱਗ ਜਾਣਾ ਵੀਰਿਓ, ਬੋਡੀ ਬਣਾਊਗਾ ਹੁਣ ਵੀਰਿਓ।
ਬ੍ਰੋ ਆਪਾਂ ਲੱਗੇਗਾ ਜਿਮ, ਬ੍ਰੋ ਬ੍ਰੋ ਆਪਾਂ ਲੱਗਣਾ ਵਾ ਜਿਮ।
ਜਿਮ ਬੇਬੀ ਜਿਮ ਜਿਮ, ਉਹ ਤੇਰੀ
ਉਹ ਬਾਂਹ ਗਈ ਮੇਰੀ ਯਾਰ।
Gym baby gym gym, ਮੁੰਡੇ ਨੇ ਲਾਣਾ ਜਿਮ।
Gym baby gym gym ਤੇ ਗਾਇਸ ਜਿਮ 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 ਲੱਗਣਾ ਜਿਮ।
ਇਹ ਇੱਕ ਦੋ ਤਿੰਨ, ਇਹ ਇਹ
ਆਹ ਦੇਖੋ ਵਧੀਆ ਰੋਡ ਆ ਗਈ, five star road. Go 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 go
ਇਹ ਇਦਾਂ ਲਈ ਇਹ ਬਾਹਰ ਵਾਲੀਆਂ ਰੋਡਾਂ ਨਹੀਂ ਆ, ਇਹ ਬਾਹਰਲਿਆਂ ਨੂੰ ਵੀ ਸਾਡੀ ਕਾਪੀ ਕਰ ਬਾਹਰਲਿਆਂ
go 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 go. ਯਾਰ ਭਾਈ ਮੈਨੂੰ ਚਿਕਨਾ ਬਣਾ ਤਿਆ ਯਾਰ, ਚਿਕਨਾ ਬਣ ਗਿਆ ਯਾਰ ਮੈਂ।
ਬਾਹਰਲਿਆਂ ਨੂੰ ਵੀ ਕਾਪੀ ਕਰਨਾ ਚਾਹੀਦਾ। ਤਾਂ ਬਾਈ ਜੀ, ਸਾਡੇ ਨਾਲ ਇੱਕ ਪੋਪੜਾ ਹੋ ਗਿਆ, ਉਹ ਤੇਲ ਲੈਣ ਗਏ, ਦਵਾਈ ਲੈਣ ਗਏ,
ਦਵਾਈ ਲੈਣ ਤੇ ਠੀਕ ਸਹੀ ਆ, ਠੀਕ ਆ। ਮੈਡੀਕਲ ਸਟੋਰ ਤੇ ਪੰਪ ਤੇ ਚਲ ਕੇ ਕਹਿਣਾ ਦਵਾਈ ਲੈਣ ਗਏ ਪੰਪ ਤੇ।
ਤੇ ਦਵਾਈ ਲੈਣ ਗਏ ਤੇ ਉਹ ਕਹਿੰਦਾ ਸੱਤਰ ਰੁਪਏ ਦਾ ਪੇਟੀਐਮ ਹੀ ਨਹੀਂ ਹੋਣਾ। ਵਾਹ ਵਾਹ। ਤੂੰ ਤੂੰ ਕੀ ਕਹਿਣਾ ਚਾਹੂੰਗਾ?
ਕਿਉਂ ਉਹ ਕਿਉਂ ਅੰਕਲ ਵੱਡਾ ਭਾਲਦਾ ਸੀ ਏਟੀਐਮ ਹੁਣ?
ਉਹ ਕਹਿੰਦਾ ਸੀ ਪੰਜ ਸੌ ਦਾ ਤਾਂ ਹੋਵੇ ਕਮ ਸੇ ਕਮ।
ਕਿਉਂ ਉਹ ਕਿਹੜੀ ਗੱਲ? ਬਹੁਤ ਸੋਹਣਾ ਗੰਜਾ ਆ।
ਤੋ ਬਾਈ ਜੀ, ਇਹਦੇ ਨਾਲ ਹੀ ਆਪਾਂ ਕਰਦੇ ਵਲੌਗ ਨੂੰ ਐਂਡ। ਤੇ ਕੀ ਕਰਨਾ ਨਹੀਂ ਭੁੱਲਣਾ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਜੋ ਸਾਡੀਆਂ ਵੀਡੀਓ ਤੁਹਾਨੂੰ ਆਉਂਦੀਆਂ ਰਹਿਣ, ਦਿਖਦੀਆਂ ਰਹਿਣ। ਲਾਈਕ ਕਰਕੇ ਜ਼ਰੂਰ ਦੱਸਿਆ ਕਰੋ, ਉਹਦੇ ਨਾਲ ਸਾਡਾ ਹੌਸਲਾ ਜਿਹਾ ਵੱਧਦਾ, ਠੀਕ ਹੈ। ਤੇ ਬਾਕੀ ਵੱਧਦਾ ਕਿ ਨਹੀਂ ਹੌਸਲਾ, ਦੱਸ ਕਿੰਨਾ ਕੁ?
ਫੁੱਲ ਵਾਧੂ।
ਠੀਕ ਹੈ, ਤੇ ਮਿਲਦੇ ਆ ਤੇ ਮਿਲਦੇ ਆਪਾਂ ਤੁਹਾਨੂੰ ਹੁਣ ਨਵੇਂ ਵਲੌਗ 'ਚ।